ਤੇ ਮੇਰਾ ਨਾਮ ਕਰਨ ਹੈ, ਮੈਂ ਨਾਇਰਾ ਪੰਪ 'ਤੇ ਡਿਊਟੀ ਕਰਨ ਦਿਆਂ ਹਾਂ ਅਤੇ ਡੀਜ਼ਲ ਪਾਉਣ ਆਏ, ਗੱਡੀ ਲੁੱਟ ਮਾਰ ਕਰਕੇ ਅੰਦਰੋਂ ਅਤੇ ਉਹ ਪੰਜ ਚਾਰ ਜਣੇ ਹੈਗੇ ਸਰ, ਅਤੇ ਉਹਨਾਂ ਲੁੱਟ ਮਾਰ ਕਰਕੇ ਅਤੇ ਅੰਦਰੋਂ ਕੈਸ਼ ਕੂਸ਼ ਲੈ ਗਏ ਬਹੁਤ, ਚਾਬੀ ਲੈ ਕੇ।
ਕਿੰਨੇ ਜਣੇ? ਕਿੰਨਾ ਕੈਸ਼ ਕਿੰਨਾ ਕੁ?
ਹਾਂ, ਕੈਸ਼ ਦਾ ਨਹੀਂ ਸਰ ਪਤਾ, ਪਤਾ ਹੀ ਨਹੀਂ ਕਿੰਨਾ ਪਿਆ ਹੁੰਦਾ।
ਆਈਡੀਆ
ਗੋਲੀ ਕਿਹਦੇ ਲੱਗੀ?
ਅੱਗੋਂ ਬਾਊ ਦੇ ਗੋਲੀ ਮਾਰ ਗਏ। ਹਾਂਜੀ ਹਾਂਜੀ, ਮਾਲਕ ਹੀ, ਪੰਪ ਦਾ ਮਾਲਕ ਹੀ।
ਕੌਣ ਸੀਗਾ ਉਹ? ਮਾਲਕ? ਬੰਦੇ ਕਿਹਨੂੰ ਭੱਜੇ?
ਬੰਦੇ ਐ ਨੂੰ ਜੰਡਿਆਲੇ ਰੋਡ ਨੂੰ ਗਏ, ਇੱਧਰਲੀ ਸਾਈਡ ਨੂੰ।
ਪਰ ਕੀ ਗੱਲਬਾਤ ਹੋਈ ਹੈ?
ਸਰ, ਇਹ Agarwal filling station Jandiala road Tarn Taran Kadgill ਸਥਿਤ ਹੈਗਾ ਵਾ। ਇੱਥੇ ਆਪਣੇ ਡੈਡੀ ਜੀ ਇੱਥੇ ਬੈਠੇ ਹੋਏ ਸੀ, ਰੋਜ਼ ਜਿਵੇਂ ਆਉਂਦੇ ਆ, ਆਏ ਹੋਏ ਸੀ। ਦੋ ਕੁਛ ਲੁਟੇਰੇ ਆਪਣੀ ਸਵਿਫਟ ਕਾਰ 'ਚ ਆਏ ਡੇ ਅਤੇ ਡੈਡੀ ਨੂੰ ਗੋਲੀ ਮਾਰ ਕੇ ਅੰਦਰੋਂ ਕੈਸ਼ ਸਾਰਾ ਲੁੱਟ ਕੇ ਲੈ ਗਏ ਆ ਜੀ।
ਕਿੰਨਾ ਕੁ ਕੈਸ਼ ਹੋਊਗਾ ਤੁਹਾਡੇ ਹਿਸਾਬ ਨਾਲ?
ਸਰ, 3 ਤੋਂ 5 ਲੱਖ ਦੇ ਹਿਸਾਬ ਨਾਲ ਹੋਊਗਾ ਮੇਰੇ ਖਿਆਲ।
ਤੁਹਾਡੀ ਕੋਈ ਸਿਕਿਉਰਿਟੀ ਆਪਣੀ ਨਹੀਂ ਹੈਗੀ? ਕੋਈ ਗੱਲਬਾਤ ਕਿਸ ਤਰ੍ਹਾਂ?
ਨਹੀਂ ਸਰ, ਇਸ ਤਰ੍ਹਾਂ ਦੀ ਕਦੀ ਵਾਰਦਾਤ ਹੋਣ ਦੇ ਚਾਂਸਿਸ ਨਹੀਂ। ਦਿਨ ਦਿਹਾੜੇ ਦਾ ਇੱਥੇ ਰੌਣਕ ਇੰਨੀ ਰਹਿੰਦੀ ਆ, ਕਦੀ ਇਸ ਤਰ੍ਹਾਂ ਚਾਂਸ ਨਹੀਂ। 8-7 ਸਾਲ ਹੋ ਗਏ ਸਾਨੂੰ ਚਲਾਉਂਦੇ ਪੰਪ।
ਕੀ ਡਿਮਾਂਡ ਕਰਦੇ ਜੀ? ਕੀ ਹੋਣਾ ਚਾਹੀਦਾ?
ਸਰ, ਸਿਕਿਉਰਿਟੀ ਵਧਣੀ ਚਾਹੀਦੀ ਹੈ, ਪੁਲਿਸ ਪ੍ਰਸ਼ਾਸਨ ਨੂੰ ਇਹਦੇ ਧਿਆਨ ਦੇਣਾ ਚਾਹੀਦਾ ਵਾ। ਗੱਡੀ ਨੰਬਰ ਆ ਗਿਆ ਹੋਇਆ ਵਾ, ਬੰਦਿਆਂ ਦੀ ਫੋਟੋ ਆ ਗਈ ਹੋਈ ਆ, ਰਫਲ ਆ ਗਈ ਹੋਈ ਹੱਥ 'ਚ ਉਹਨਾਂ ਦੇ, ਅਤੇ ਜੋ ਸਾਡੇ ਪਾਸੇ ਕਰ ਸਕਦੇ ਕਰੋ ਪਲੀਜ਼।
ਇਹ ਕਿਹੜੀ ਲੋਕੇਸ਼ਨ ਆ?
ਇੱਥੇ ਨਾ ਕਰੀਬ 4:45 ਵਜੇ ਕੱਦਗਿੱਲ ਜੰਡਿਆਲਾ ਰੋਡ ਪੁਰਾਣਾ ਜਿਹੜਾ ਜੀ, ਉੱਥੇ ਕੋਈ ਲੁੱਟ ਦੀ ਵਾਰਦਾਤ ਹੋਈ ਹੈ। ਪੰਜ ਬੰਦਿਆਂ ਨੇ ਕੀਤੀ, ਸਵਿਫਟ ਕਾਰ 'ਤੇ ਆਏ ਸੀ ਅਤੇ ਇਹਨੇ ਪੈਟਰੋਲ ਪੰਪ ਦੇ ਮਾਲਕ ਨੇ ਸ਼ਾਮ ਸੁੰਦਰ ਜੀ, ਇਹਨਾਂ ਨੂੰ ਲੱਤ 'ਚ ਗੋਲੀ ਮਾਰ ਕੇ ਅਤੇ ਲੁੱਟ ਕਰਕੇ ਲੈ ਗਏ। ਅਮਾਊਂਟ ਅਜੇ ਕਲੀਅਰ ਨਹੀਂ, ਉਹ ਚੈੱਕ ਕਰ ਰਹੇ ਨੇ, ਚੈੱਕ ਕਰਕੇ ਦੱਸ।
ਕਿੰਨੇ ਬੰਦੇ ਸੀ ਵਾਰਦਾਤ ਕਰਨ ਆਏ?
ਪੰਜ ਬੰਦੇ ਸੀ।
ਤੇ ਗਏ ਕਿੱਧਰ ਨੂੰ ਸਰ, ਲੱਗਾ ਪਤਾ?
ਇਹ ਜੰਡਿਆਲਾ ਸਾਈਡ ਨੂੰ ਗਏ ਜੀ।
ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਸਾਰੇ ਅਲਰਟ ਕਰਵਾ ਦਿੱਤਾ, ਨਾਲ ਦੇ ਜ਼ਿਲ੍ਹਿਆਂ 'ਚ ਸਾਰੇ ਨਾਕੇ ਅਲਰਟ ਕਰਵਾ ਦਿੱਤੇ ਨੇ। CCTV footage ਲੈ ਰਹੇ ਨੇ, ਟੈਕਨੀਕਲ ਐਵੀਡੈਂਸ ਲੈ ਕੇ ਇਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਹੁਣ ਤੁਹਾਨੂੰ ਆਪਣੇ ਸ਼ਹਿਰ ajnala ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਤੁਹਾਡੇ ਸ਼ਹਿਰ ajnala ਦੇ ਵਿੱਚ The Makeover Studio Spa and Saloon Academy ਖੁੱਲ ਚੁੱਕਾ ਹੈ, ਜਿਸ ਦੇ ਵਿੱਚ ਚੰਡੀਗੜ੍ਹ, ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ। ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ, 3 ਮਹੀਨੇ ਦਾ ਮੇਕਅਪ ਜਾਂ ਫਿਰ ਹੇਅਰ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ। ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ 40% ਤੱਕ ਡਿਸਕਾਊਂਟ ਮਿਲੇਗਾ। ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬੌਂਡਿੰਗ, ਕੈਰਾਟਿਨ ਸਿਰਫ 2500 ਰੁਪਏ ਦੇ ਵਿੱਚ ਕਰਵਾ ਸਕਦੇ ਹੋ। ਫੇਸ਼ੀਅਲ 400 ਰੁਪਏ 'ਚ, ਥ੍ਰੈਡਿੰਗ 40 ਰੁਪਏ 'ਚ, ਫੁੱਲ ਆਰਮ ਵੈਕਸ 100 ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ। ਬ੍ਰਾਈਡਲ ਨੂੰ ਸਿਰਫ ਤੇ ਸਿਰਫ 4999 ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਅਤੇ ਆਰਟੀਫਿਸ਼ੀਅਲ ਜੁਐਲਰੀ ਅਤੇ ਲਹਿੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ। ਤੁਸੀਂ ਹੇਅਰ ਸਪਾ ਮੈਟ੍ਰਿਕਸ, ਲੋਰੀਅਲ, ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ। ਇੱਥੇ hair fall treatment latest technology ਦੇ ਨਾਲ ਕੀਤਾ ਜਾ ਰਿਹਾ। ਤੁਸੀਂ ਇੱਥੋਂ global hair colour, fashion shades, sticks, root touch up, frosting, 3D shade hair polishing ਦੀ ਸੁਵਿਧਾ ਲੈ ਸਕਦੇ ਹੋ। ਤੁਸੀਂ ਇੱਥੇ ਮੈਨੀਕਿਉਰ, ਪੈਡੀਕਿਉਰ ਵੀ ਕਰਵਾ ਸਕਦੇ ਹੋ। ਤੁਸੀਂ ਇੱਥੋਂ ਹਰ ਫੈਸ਼ਨੇਬਲ ਹੇਅਰ ਸਟਾਈਲ ਬਣਵਾ ਸਕਦੇ ਹੋ। ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ, ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਹੋ। The Makeover Studio Spa and Saloon Academy ਨੂੰ ਵਿਜ਼ਿਟ ਕਰਨ ਦੇ ਲਈ ਨਜ਼ਦੀਕੀ ਬੋਨੀ ਹਸਪਤਾਲ, ਸਟੇਟ ਬੈਂਕ ਰੋਡ ਤੇ ਆਓ। ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.